ਹੋਰ ਬਾਬੇ, ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆਪਾਂ ਇੱਕ ਹੋਰ ਨਵਾਂ ਬਲੌਗ। ਤੇ ਕੱਲ੍ਹ ਵਾਲਾ ਹਿੱਸਾ ਹੋ ਗਿਆ ਸੀ ਕੰਪਲੀਟ ਆਪਣੀ ਮਸ਼ੀਨ ਦਾ, ਅੱਜ ਦੂਜਾ ਹਿੱਸਾ ਚੱਕ ਲਿਆਂਦਾ। ਤੇ ਮਸ਼ੀਨ ਲਿਆਉਣੇ ਅੱਜ 23 ਮਾਡਲ ਉੱਥੋਂ ਛੇੜ ਕੇ, ਸੁਨਾਮ ਖੜੀ ਆ ਤੇ ਉਹ ਉਤਾਰਦੇ ਹੁਣ। ਕਿਆ ਗਗਨ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਵਧੀਆ। ਲੈ ਵੀ ਕਰਦੇ ਫਿੱਟ।
ਅੱਜ ਕਰ ਦਾਂਗੇ।
ਲੈ ਤਾਰ ਕੇ ਅੱਜ ਇਹਨੂੰ ਵੀ ਕਰ ਦਿੰਨੇ ਆ ਫਿੱਟ।
ਲਵੀ ਲਾ ਲਓ। ਵਿੱਚ ਦੀ ਪਰ ਇਹਦੇ ਐਂਡ ਦੇ ਅੰਦਰ ਦੀ ਕਰ ਲਓ। ਇਹਦੇ ਉੱਪਰ ਦੀ।
ਤੇ ਇੱਧਰ ਗਗਨ ਲੱਗ ਰਿਹਾ ਰੰਗ ਕਰਨ ਇਹਦੇ। ਕਸਟਰ ਦਾ ਨਿਬੇੜਤਾ?
ਹਾਂ।
ਕਸਟਰ ਦਾ ਆਪੇ ਨਿਬੜਿਆ ਖੜਾ ਦੋ। ਉਹਦਾ ਨਾ 2017 ਮਾਡਲ ਹੈ ਨਾ, ਉਹਦੇ ਪੱਖੇ ਲਾਏ ਨੇ ਬਾਬੇ, ਉਹ ਲੇਜ਼ਰ ਕਟਿੰਗ ਕਰਕੇ ਸਾਰੇ ਜਿੰਨੀ ਵੀ ਹੈਗੀ ਜੀ।
ਪੱਖੇ, ਖਿੜਕੀ।
ਮੈਂ ਬਣ ਜੂਗਾ ਨਵਾਂ। ਆਹ ਤਾਂ ਆਪਣੇ ਵਾਲੇ ਤੇ ਵੀ ਕਰ ਦਾਂਗੇ, ਆਹ ਕਾਲਾ ਜਿਹਾ ਰੰਗ ਤੇ।
ਸਾਰਿਆਂ ਦੇ।
ਚੱਲਦੀ ਸੋਹਣੀ ਲੱਗਦੀ।
ਉੱਪਰ ਹੀ ਮਾਰ ਦਾਂਗੇ ਉਹਦੇ।
ਹੈਂ?
ਉੱਪਰ ਹੀ ਕਰ ਦਾਂਗੇ।
ਹਾਂ। ਇੱਧਰ ਉਹ ਲੱਗ ਰਹੇ ਨੇ ਹਿੱਸਾ ਤਾਰਨ।
ਕੁਛ ਕਰ ਲੈਂਦਾ।
ਹਾਂ, ਉਹ ਤਾਂ ਬਾਹਲਾ ਕੁਛ ਕਰਦਾ, ਉਹਦਾ ਤਾਂ ਨਾਂ ਬਹੁਤ ਚਮਕਾਉਂਦਾ ਬੰਦਾ।
ਦੋਨੇ ਲਾਈਨਾਂ 'ਚ ਹੀ ਰਹਿੰਦਾ ਉਹ। ਹੈ ਗਾਇਕੀ 'ਚ ਰਹਿੰਦਾ।
ਪੈਸੇ ਕਣੀ ਉਹਦਾ ਢਿੱਡ ਭਰਿਆ ਖੜਾ ਸੀ।
ਇਹ ਤੋੜ।
ਇੱਕ ਦਿਨ ਪਤਾ ਉਹ ਕੀ ਆ ਉਹਨਾਂ ਨਾਲ ਪ੍ਰੇਮੀ ਪ੍ਰੂਮੀ, ਪਤਾ ਕੀ ਕਹਿੰਦਾ ਸੀ? ਸੜਕਾਂ ਤੇ ਆਏ ਫਿਰਦੇ ਹੁਣ ਆਪਾਂ ਸੜਕਾਂ ਤੇ, ਪਿਓ ਦਾ ਰਾਜ ਨਹੀਂ ਚਲਾਉਣਾ, ਕਹਿੰਦਾ ਆਪਾਂ ਕਾਨੂੰਨ ਉਹ ਕਰਨਾ ਨਾ।
ਪਾਣੀ ਦੇਖੋ ਜੀ ਕਿੰਨਾ ਆ ਗਿਆ, ਮੈਂ ਨਹਿਰ ਟੁੱਟ ਗਈ।
ਲੈ ਕੁਛ ਵੀ ਨਹੀਂ ਆਇਆ ਜਾਂਦਾ ਸੀਵ ਸੂਵ ਦਾ ਪਾਣੀ ਯਾਰ ਇਹ।
ਪਾਣੀ ਤਾਂ ਐ ਫਿਰ ਜਿਵੇਂ ਚਾਂਦਪੁਰੇ ਵਾਲਾ ਬੰਨ੍ਹ ਟੁੱਟਿਆ ਉਹ। ਇੰਨਾ ਆਇਆ ਕਿੱਥੋਂ ਆਏ? ਹੈਂ? ਲੈ ਬਾਬੇ, ਉਹ ਕਰੈਨਾਂ ਬੁਲਾ ਰੱਖੀਆਂ ਨੇ, ਜੇ ਕੋਈ ਗੱਡੀ ਗੁੱਡੀ ਪਾ ਜੇ ਰੇ, ਪਾਣੀ ਹੀ ਪਾਣੀ ਉਰੇ। ਕਿਆ ਦਾਰੂ?
ਹਾਂ।
ਤੇਰੇ ਉੱਥੇ ਯੂਕੇ ਨਾਲੋਂ ਕਿੰਨਾ ਕੁ ਫਰਕ ਹੈ?
ਵਾਧੂ ਫਰਕ ਹੈ।
ਹੈਂ?
ਬੱਤੀਆਂ ਦਾ ਚੱਲਣੋਂ ਬੰਦ ਕਰਤੀ ਉਹਨਾਂ ਨੇ ਨਾ।
ਉਹ ਇੱਥੋਂ ਤੱਕ ਸੀ ਪਾਣੀ ਦੇਗਾ। ਇਹ ਲੋਕਾਂ ਨੇ ਚੜਾਇਆ ਹੈਗਾ।
ਲੋਕਾਂ ਨੇ ਕੀ।
ਆਪਾਂ ਪਹੁੰਚ ਗਏ ਸੀ ਹੁਣ ਮਸ਼ੀਨ ਲੈਣ।
ਜਾਣ ਦੇ ਵਿੱਚ ਮਸ਼ੀਨਾਂ ਦਾ ਦੇਖ ਲੈ। ਆਹ ਖੜੀ ਆਪਣੇ ਕੋਲ, ਗੱਲ ਲੈ ਕੇ ਜਾਂਦੀ।
ਚਲੋ ਚੱਕੋ।
ਚੱਲ।
ਇੱਧਰ ਮੋੜ ਦੋ। ਇੱਧਰ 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 ਆਉਣ ਦੇ। ਲੋ ਬਾਬਿਓ, ਮੈਂ ਬਲੌਗ ਬਣਾਉਣ ਵਾਸਤੇ ਰੱਖ ਲਿਆ। ਲੋ ਬਾਬਿਓ, ਮੱਥਾ ਮੁੱਥਾ ਟੇਕ ਲਿਆ, ਮਸ਼ੀਨ ਲੈ ਕੇ ਜਾਂਦੇ ਹੁਣ ਆਪਾਂ 23 ਮਾਡਲ।
ਦੇਖਦਾ।
ਕਿਆ ਮਾਰਦਾ ਇਹ?
ਤੇਰਾ ਇਹ ਵੀ ਕੀ ਖਾਣਾ ਆ ਗਿਆ ਬਾਈ ਵੀ ਨਹੀਂ ਆ।
ਮਗਰ ਕੱਲੀ ਲੈ ਕੇ ਆਉਂ ਥੋੜਾ ਵੀ ਫੋਨ ਕੰਮ ਆ ਗਿਆ ਸਾਡਾ ਪੂਰਾ ਮਸ਼ੀਨਾਂ ਦਾ ਨਾ ਉਹ ਕਿਹੜਾ ਹੈ। ਅੱਜ ਕੀ ਮਸ਼ੀਨ ਆ, ਕਿਆ ਪਾੜ ਦਾ ਵੀ ਇਹ?
ਨਵੀਂ ਨਹੀਂ ਹੈ।
ਹਾਂ।
ਭੈਣ ਤਾਂ ਚੋਦੀ ਪਈ ਆ ਜੀ।
ਆ ਜਾ।
ਰਾੜ ਉਹ ਤਾਂ ਸਰੀਆ ਪੈ ਟੰਗੇ ਲਾ ਆ ਗੁੱਲਾ ਦੇ।
ਕਾ ਲੱਖ ਦਾ ਕਰਤਾ ਪੂਰਾ ਗੁੱਲਾ ਦੇਖ ਲਿਆ ਇਹਨੇ ਦੂਏ ਨੇ ਦਾ ਦੇ ਮੈਂ ਕਹਿੰਦਾ ਗੁੱਲਾ ਦੇਖਦਾ ਪਹਿਲਾਂ ਕਹਿੰਦਾ। ਮਾੜੇ ਮੋਟੇ ਚੱਕਰ ਵੀ ਲਾਉਣੇ ਪੈਣਗੇ।
ਵਧਾ ਦਾਂਗੇ ਵੀਰੇ।
ਗੱਲਾਂ ਕਹਿ ਦੇਣਾ ਕੋਈ ਕਰਦਾ ਤੂੰ ਕੋਈ ਨਹੀਂ ਵਧਾਉਂਦਾ ਵਧਾਉਂਦਾ ਕੁਛ।
ਨਾ ਵਧਾਉਂਦੇ।
ਅੱਬੇ ਉਹ ਮਸ਼ੀਨ ਲੈ ਗਿਆ ਲਾਣੇਦਾਰ ਝੂਠ ਬੋਲਦਾ ਤੇ ਮਸ਼ੀਨ ਲੈ ਕੇ ਹੁਣ ਜਾ ਕੇ ਕਰਾਉਣੇ 4x4 fit. ਕਿਉਂ ਸਰ?
ਵੀਡੀਓ ਬਣਾਉਣਾ ਹੋਰ ਹੋਰ।
ਹੈਂ?
ਆਹ ਸਟਾਰਟ ਵੀ ਬਣੀ ਖੜੀ ਯਾਰ ਨਾ।
ਹਾਂ, ਖਾਸੇ ਟਾਈਮ ਦੀ ਖੜੀ ਆ।
ਬਾਬਾ ਟਾਈਮ ਦੀ ਕਰੀ।
ਬਹੁਤ ਟਾਈਮ ਦੀ ਖੜੀ ਹੈ।
ਤੇਲ ਤੂਲ ਨਾ ਮੁੱਕਿਆ ਹੋਵੇ।
ਸੀਟ ਸਿੱਟੀ ਪਿਆ ਬੰਦਾ ਵਿਚਾਰਾ।
ਨਾ, ਉਹ ਤਾਂ ਚੱਲੀ ਜਾਂਦੀ ਸੀ।
ਸਟਾਰਟ ਦੀ ਆ ਨੀਂਦ ਨੂੰ ਆਉਣ ਲੱਗਿਆ ਮੈਨੂੰ ਕੀ ਵੀ ਅਗਲਾ ਸੱਟ ਕੇ ਸੀਟ ਜਾਂਦਾ।
ਉਦੋਂ ਸਟਾਰਟ ਸੀ। ਆਏ ਫਿਰ ਪਿੰਡ ਚੱਲੀਏ ਹੈ।
ਤੇਰੇ ਕੋਲ ਕਿਆ ਹੈ? ਤੇਰੇ ਕੋਲ ਕਿਆ ਹੈ?
ਤਿੰਨ ਇੱਕ ਹੋਣ ਚਾਹੀਦੀ ਆ। ਹਾਂ, ਇੱਕ ਪੱਟ ਕੇ ਵੀ ਪਹਿਲਾਂ। ਆ ਚੱਲੀਏ ਫਿਰ ਪਿੰਡ ਹੈ। ਤੇ ਬਾਬੇ ਮਸ਼ੀਨ ਲੈ ਕੇ ਪਹੁੰਚ ਗਏ ਤੇ ਉਹ ਪਿਆ ਦਾ ਸਾਰਾ ਸੀਧਾ ਤਾਰਤਾ 4x4 ਉਹ ਸਾਰਾ ਸਮਾਨ ਤਾਰਤਾ ਤੇ ਰੇੜਾ ਇੱਕ ਪਾਸੇ ਲਾ ਦੇਣਗੇ। ਆਹ ਡੈਂਟ ਜੇ ਕਢਾਉਣ ਵਾਲਾ ਆਹ ਕਢਾ ਦਾਂਗੇ ਪੱਲਿਆਂ ਦਾ ਤੇ ਹਿੱਸਾ ਤਾਰ ਕੇ ਕੱਲ ਨੂੰ ਕਰ ਦਾਂਗੇ ਫਿੱਟ ਤੇ ਕਾਊਂਟਰ ਕੂੰਟਰ ਕਰਦੇ ਆਂ ਕੱਲ ਨੂੰ ਫਿੱਟ। ਹੁਣ ਚੱਲਦੇ ਆਂ ਆਪਾਂ ਘਰ ਨੂੰ। ਉਹ ਖੜਾ ਆਪਣਾ ਮੱਕੀ ਵਾਲਾ ਕਟਰ, ਉਹ ਬਕਿਆਊ ਵੀ ਹੈ, ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਤਾਂ ਸੰਪਰਕ ਕਰ ਲੇ। ਤੇ ਬਾਕੀ ਇਹਦੇ ਲਾਏ ਲੂਏ ਬਿੱਲ ਸਾਰਾ ਕੁਝ ਕਰਾਉਣੇ ਆ। ਆਹ ਸਪਿਨਰ ਜੇ ਉਹ ਕਢਵਾ ਕੇ ਕਰਦੇ ਆ। ਹੁਣ ਚੱਲਦੇ ਆ ਪਿੰਡ ਨੂੰ। ਤੇ ਓਕੇ ਬਾਏ ਬਾਬੇ, ਅੱਜ ਦਾ ਬਲੌਗ ਇੰਨੀ ਦੀ ਬਸ। ਤੇ ਆਪਣਾ ਬਲੌਗ ਦੇਖਣ ਵਾਸਤੇ ਧੰਨਵਾਦ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਲਿਓ ਤਾਂ ਕਿ ਜਿਹੜੇ ਆਪਣੇ ਵੀਡੀਓ ਦੇ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। Okay bye, Tata.